ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਆਏ ਆ ਸੋਢੀ ਮੋਬਾਈਲ ਰਿਪੇਅਰ ਸੈਂਟਰ ਵਾਲਿਆਂ ਦੇ ਭਗਤਾ ਭਾਈ, ਜਿਹੜੀ ਕਿ ਦੁਕਾਨ ਹੈਗੀ ਆ ਬੱਸ ਸਟੈਂਡ ਦੇ ਬਿਲਕੁਲ ਬੈਕ ਸਾਈਡ, ਜਿੱਧਰ ਦੀ ਬੱਸਾਂ ਨਿਕਲਦੀਆਂ, ਤੇ ਇਹਨਾਂ ਕੋਲੇ ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਆ। ਸੋ ਆਪਾਂ ਦਰਸ਼ਨ ਕਰਵਾਉਣੇ ਆ ਤੁਹਾਨੂੰ ਕਿ ਇਹਨਾਂ ਕੋਲੇ ਮੋਬਾਈਲਾਂ ਦੀ ਜਿਹੜੀ ਵੈਰਾਈਟੀ ਆ ਬਹੁਤ ਜ਼ਿਆਦਾ ਹੈ। ਰਿਪੇਅਰ ਦਾ ਕੰਮ ਵੀ ਆ ਤੇ ਨਵੇਂ ਮੋਬਾਈਲਾਂ ਦਾ ਕੰਮ ਵੀ ਕਰਦੇ ਆ, ਤੇ ਬਜਾਜ ਫਾਈਨੈਂਸ ਤੇ ਕਿਸੇ ਨੇ ਲੈਣੇ ਆ ਤੇ ਉਹ ਵੀ ਮੋਬਾਈਲ ਹੀ ਵੇਚਦੇ ਆ। ਸੋ ਨਵੇਂ ਆਈਫੋਨ ਵਗੈਰਾ ਲੈਣੇ ਹੋਣ ਇਹਨਾਂ ਕੋਲ, ਉਹ ਵੀ ਮਿਲ ਜਾਂਦੇ ਆ। ਮਾੜਾ ਮੁੰਡਿਆ ਕੈਮਰੇ ਤੇ ਦਿਖਾ ਦੇ ਬਾਈ ਕੋਲੇ ਵੈਰਾਈਟੀ, ਜਿਹੜੀ ਚੀਜ਼ ਮਰਜ਼ੀ, ਅਸੈਸਰੀ ਵੀ ਸਾਰੀ ਮਿਲਦੀ ਹੈ ਤੇ ਰੇਟ ਬਹੁਤ ਵਾਜਬ ਹੈ। ਇੱਕ ਇਹਨਾਂ ਨੇ ਬਾਈਆਂ ਨੇ ਨਵੇਂ ਫੋਨਾਂ ਦੇ ਉੱਤੇ ਮਤਲਬ ਕਿ ਰੱਖੀ ਹੈ, ਫ੍ਰੀ ਸਕੀਮ ਰੱਖੀ ਹੈ ਵੀ ਜਿਹੜਾ ਕਿਸੇ ਨੇ ਕੋਈ ਵੀ ਟੱਚ ਫੋਨ ਲੈਣਾ ਹੈ ਅੱਠ ਹਜ਼ਾਰ, ਨੌ ਹਜ਼ਾਰ, ਦਸ ਵਾਲਾ, ਤੁਹਾਨੂੰ ਮੈਂ ਦਿਖਾ ਦਿੰਦਾ। ਤੇ ਉਹਦੇ ਨਾਲ ਜਿਹੜੇ ਆਹ ਵਾਲੇ ਏਅਰਫੋਨ ਨੇ, ਇਹ ਬਿਲਕੁਲ ਫ੍ਰੀ ਹੈ। ਦਿਖਾ ਦਿੰਦਾ ਬਾਈ ਨੂੰ, ਮਾੜੀ ਕੰਪਨੀ ਵੀ ਨੋਟ ਕਰ ਲਿਓ। ਤੇ ਕਿਸੇ ਨੇ ਕੋਈ ਅੱਠ ਹਜ਼ਾਰ, ਨੌ ਹਜ਼ਾਰ, ਦਸ ਹਜ਼ਾਰ ਵਾਲਾ ਫੋਨ ਕੋਈ ਵੀ ਲੈਣਾ ਜਾਂ ਕੋਈ ਮਹਿੰਗਾ ਫੋਨ ਲੈਣਾ ਹੈ, ਉਹਦੇ ਨਾਲ ਜੀ ਆਹ ਏਅਰਫੋਨ ਨੇ, ਇਹ ਬਿਲਕੁਲ ਫ੍ਰੀ ਹੈ। ਤੇ ਬਾਈਆਂ ਨੇ ਇੱਕ ਆਪਣੇ ਦਿਖਾ ਦਿੰਦਾ ਤੁਹਾਨੂੰ, ਇਹ ਬਾਈਆਂ ਨੂੰ ਵੀ ਇਹਨਾਂ ਨੇ ਬਾਈ ਨੇ ਨਵਾਂ ਟੱਚ ਫੋਨ ਦਿੱਤਾ ਆਈਫੋਨ, ਤੇ ਇਹਨਾਂ ਨੂੰ ਇਹ ਬਿਲਕੁਲ ਫ੍ਰੀ ਦਿੱਤੇ ਆ। ਸੋ ਜਿੰਨਾਂ ਨੇ ਵੀ ਤੁਸੀਂ ਲੈਣਾ ਹੋਵੇ, ਵਧੀਆ ਫੋਨ ਲੈਣੇ ਹੋਣ ਵਿਦ ਗਾਰੰਟੀ, ਵਧੀਆ ਕੁਆਲਿਟੀ ਦੇ, ਤੇ ਸੋਢੀ ਮੋਬਾਈਲ ਸੈਂਟਰ ਤੇ ਤੁਸੀਂ ਜ਼ਰੂਰ ਪਹੁੰਚਿਆ ਕਰੋ, ਭਗਤਾ ਭਾਈ ਬੱਸ ਸਟੈਂਡ ਦੇ ਬਿਲਕੁਲ ਨਾਲ। ਤੇ ਇਹ ਬਾਈ ਇਹਨਾਂ ਨੂੰ ਵੀ ਵਿਦ ਪ੍ਰੂਫ ਸਾਡੇ ਸਾਹਮਣੇ ਇਹ ਨਾਲ ਦਿੱਤੇ ਆ, ਬਿਲਕੁਲ ਫ੍ਰੀ ਦਿੱਤੇ ਆ ਇਹ ਵਾਲੇ ਜੀ। ਤੇ ਇੱਥੇ ਤੁਸੀਂ ਵਧੀਆ ਤੋਂ ਵਧੀਆ ਕੁਆਲਿਟੀ ਦੇ ਫੋਨ ਲੈਣੇ ਹੋਣ, ਸੈਕਿੰਡ ਹੈਂਡ ਫੋਨ ਵੀ ਮਿਲ ਜਾਂਦੇ ਆ, ਸੈਕਿੰਡ ਹੈਂਡ ਵੀ ਲੈਣੇ ਹੋਣ ਤਾਂ ਜ਼ਰੂਰ ਪਹੁੰਚਿਆ ਕਰੋ ਜੀ। ਧੰਨਵਾਦ।